ਜਮੀਨੀ ਵਿਵਾਦ ਦੇ ਚੱਲਦਿਆਂ ਇੱਕ ਵਿਅਕਤੀ ਆਪਣੀ ਗਰਭਵਤੀ ਪਤਨੀ ਸਮੇਤ ਚੜ੍ਹਿਆ ਪਾਣੀ ਵਾਲੀ ਟੈਂਕੀ ਤੇ। ਜਾਣਕਾਰੀ ਅਨੁਸਾਰ ਜੈਤੋ ਦੇ ਨਜ਼ਦੀਕੀ ਪੈਂਦੇ ਪਿੰਡ ਸੇਵੇਵਾਲਾ ਦੀ ਪਾਣੀ ਵਾਲੀ ਟੈਂਕੀ ਦੇ ਉੱਪਰ ਪਤੀ ਪਤਨੀ ਆਪਣੀ ਜ਼ਮੀਨੀ ਵਿਵਾਦ ਦੇ ਚੱਲਦਿਆਂ ਚੜ੍ਹ ਗਏ ਅਤੇ ਮੰਗ ਕੀਤੀ ਕਿ ਜਦੋਂ ਤੱਕ ਉਹਨਾਂ ਦਾ ਇੰਤਕਾਲ ਨਹੀਂ ਰੋਕਿਆ ਜਾਂਦਾ ਤਾਂ ਉਦੋਂ ਤੱਕ ਉਹ ਪਾਣੀ ਵਾਲੀ ਟੈਂਕੀ ਤੋਂ ਨਹੀਂ ਉਤਰਨਗੇ, ਜਿਹਦੇ ਚੱਲਦਿਆਂ ਸਮੁੱਚਾ ਹੀ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਮੌਕੇ ਤੇ ਤਹਿਸੀਲਦਾਰ, ਡੀਐਸਪੀ ਸਮੇਤ ਐਸਐਚਓ ਥਾਣਾ ਜੈਤੋ ਵੀ ਪਹੁੰਚੇ, ਜਿਨ੍ਹਾਂ ਵੱਲੋਂ ਕਿ ਲਗਾਤਾਰ ਉਹਨਾਂ ਨੂੰ ਉਤਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਥਾਣਾ ਮੁਖੀ ਰਜੇਸ਼ ਕੁਮਾਰ ਖੁਦ ਹੀ ਉੱਥੇ ਟੈਂਕੀ ਦੇ ਉੱਪਰ ਪਹੁੰਚੇ ਅਤੇ ਉਸ ਸ਼ਖਸ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਸ ਨੂੰ ਭਰੋਸਾ ਦਿੱਤਾ ਗਿਆ ਕਿ ਉਸ ਦੀਆਂ ਜੋ ਵੀ ਮੰਗਾਂ ਹਨ ਉਹਨਾਂ ਨੂੰ ਮੰਨ ਲਿਆ ਜਾਵੇਗਾ ਅਤੇ ਉਸ ਨੂੰ ਸਮਝਾ ਕੇ ਹੇਠਾਂ ਲਿਆਂਦਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਮੌਕੇ ਤੇ ਪਹੁੰਚੇ ਡੀਐਸਪੀ ਦਾ ਅਤੇ ਉਸ ਵਿਅਕਤੀ ਦਾ ਆਪਣਾ ਬਿਆਨ ਟੈਂਕੀ ਦੇ ਉੱਪਰ ਦਾ।
ਸਾਡਾ ਕਿਸੇ ਦੀ ਸੁਣੀ ਨਹੀਂ ਤੇ ਅਸੀਂ ਧਰਨਾ ਲਾਇਆ।
ਤੇ ਤੁਸੀਂ ਸਾਡੇ ਕੋਲ ਆਏ ਕਿਸੇ ਕੋਲ ਪੁਲਿਸ ਮਹਿਕਮੇ ਕਿਸੇ ਅਫਸਰ ਕੋਲ ਗਏ ਤੇ
ਉਹ ਤਾਂ ਫਿਰ ਮਾਲ ਮਹਿਕਮੇ ਦਾ ਕੰਮ ਹੈ ਜੀ, ਉਹ ਤਾਂ
ਉਹ ਮਾਲ ਮਹਿਕਮੇ ਦਾ ਕੰਮ ਆ ਜੀ, ਅਸੀਂ ਤਾਂ ਕਰਕੇ
ਨਹੀਂ, ਮਾਲ ਬੇਸ਼ੱਕ ਮਾਲ ਮਹਿਕਮੇ ਦਾ ਕੰਮ ਆ।
ਤੁਹਾਡੇ ਕੋਲ ਤਾਂ ਅਸੀਂ ਤਾਂ ਹੀ
ਧਰਨਾ ਦਿੱਤਾ ਜੀ, ਸਾਡੀ ਸੁਣ ਨਹੀਂ ਰਹੇ।
ਨਹੀਂ, ਮੇਰੀ ਗੱਲ ਸੁਣੋ, ਮਾਲ ਮਹਿਕਮੇ ਦਾ ਕੰਮ ਆ ਤੇ ਸਾਡੇ ਕੋਲ ਸਾਰੇ ਮਾਲ ਮਹਿਕਮੇ ਦੇ ਕਈ ਕੰਮ ਸਾਡੇ ਕੋਲ ਵੀ ਆਉਂਦੇ ਆ।
ਆਉਂਦੇ ਨਾ ਜੇ।
ਹੁਣ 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 ਅਸ- ਹੁਣ ਵੀ ਆਪਾਂ ਆਏ ਆ, ਠੀਕ ਹੈ ਨਾ? ਤਹਿਸੀਲਦਾਰ ਸਾਹਿਬ ਆ ਰਹੇ ਆ, ਤੁਸੀਂ ਸਾਈਡ ਤੇ ਲੱਗ ਲਾ ਲਓ, ਲੋਕਾਂ ਨੂੰ ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਇਹ
ਨਹੀਂ, ਅਸੀਂ ਤਾਂ ਪਾਸੇ ਉਹਨਾਂ ਨੂੰ ਤਾਰ
ਅਸੀਂ
ਇੱਕ ਮਿੰਟ,
ਲਈ, ਉਹਨਾਂ ਮਾਰੇ ਬੈਠੇ
ਪਾਸੇ ਹੋ ਜਾਂਗੇ,
ਇੱਕ ਮਿੰਟ,
ਥੋੜਾ,
ਤਹਿਸੀਲਦਾਰ ਨੂੰ
ਇੱਕ
ਇਹਨਾਂ ਬਾਰੇ ਨਹੀਂ ਬੈਠੇ ਹੋਏ।
ਬੁਲਾਓ।
ਮਿੰਟ, ਮੇਰੀ ਗੱਲ ਸੁਣ ਲਓ ਪਹਿਲਾਂ, ਮੇਰੀ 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 ਗੱਲ ਤਾਂ ਸੁਣ ਲਓ ਪਹਿਲਾਂ।
ਹਾਂਜੀ।
ਸਾਈਡ ਤੇ ਬੈਠ ਜਾਓ, ਤਹਿਸੀਲਦਾਰ ਸਾਹਿਬ ਆ ਰਹੇ ਆ ਦਸ ਪੰਦਰਾਂ ਮਿੰਟ ਦੇ ਵਿੱਚ। ਆਪਾਂ ਪਬਲਿਕ ਨੂੰ ਪਰੇਸ਼ਾਨ ਨਾ ਕਰੀਏ। ਕੋਈ ਸਕੂਲਾਂ ਦਾ ਬਿਮਾਰ ਠਮਾਰ ਕਿਸੇ ਨੇ ਆਣਾ ਜਾਣਾ ਹੁੰਦਾ, ਤੁਸੀਂ ਮੁੜ ਕੇ ਫੇਰ ਲਾ ਲਿਓ ਜੇ ਨਾ ਤੁਹਾਡੀ ਗੱਲ ਬਣੀ, ਠੀਕ ਹੈ ਨਾ?
ਨਹੀਂ, ਠੀਕ ਹੈ ਜੀ, ਹਾਂਜੀ ਹਾਂਜੀ, ਸਹੀ ਹੈ ਜੀ।
ਇਹ ਸਾਈਡ ਤੇ ਕਰ ਲਓ।
ਚਲੋ ਕੋਈ ਗੱਲ ਨਹੀਂ, ਚਲੋ ਠੀਕ, ਚਲੋ ਜੀ, ਕੋਈ ਗੱਲ ਨਹੀਂ, ਠੀਕ ਹੈ।
ਆ ਜਾਓ, ਸ਼ਾਬਾਸ਼। ਮੈਂ ਤੁਹਾਨੂੰ ਦਿੰਦਾ ਇੱਕ, ਮੈਂ ਡੀਐਸਪੀ ਹਾਂ, ਕੋਈ ਗੱਲ ਨਹੀਂ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ,
ਹਾਂ,
ਕੋਈ ਨੀ, ਕੋਈ ਨੀ, ਕੋਈ
ਧੰਨਵਾਦ ਜੀ,
ਆ ਜਾਓ, ਸਾਈਡ ਤੇ
ਗੱਲ ਨੀ।
ਚਲੋ ਆਏ ਤੁਸੀਂ।
ਆਓ,
ਸਾਡਾ ਕਿਹੜਾ ਜੀ ਕਰਦਾ ਉਹਨਾਂ ਮਾਰੇ ਬੈਠੇ ਅਸੀਂ ਤਾਂ।
ਹਾਂਜੀ, ਸਾਡਾ ਕਿਹੜਾ ਜੀ ਕਰਦਾ ਕੋਈ।
ਠੀਕ ਹੈ?
ਨਹੀਂ, ਕੋਈ ਨਹੀਂ, ਚਲੋ ਸਾਈਡ ਤੇ।
ਉਹਨਾਂ ਨੂੰ ਵੀ ਤਾਰ ਲੈਣਾ। ਅਸੀਂ ਵੀ ਤੁਹਾਡੇ ਪਰਿਵਾਰ 'ਚ ਆ, ਸਾਡੇ ਅਸੀਂ ਵੀ ਤੁਹਾਡੇ 'ਚ ਹੀ ਆ, ਠੀਕ ਹੈ?
ਕੀ ਇਹੀ ਜੀ ਨੌਬਤ ਪੈ ਗਈ ਜਿਹੜਾ ਤੁਹਾਨੂੰ ਟੈਂਕੀ ਤੇ ਚੜ੍ਹਨਾ ਪੈ ਗਿਆ?
ਸਤਿ ਸ਼੍ਰੀ ਅਕਾਲ ਜੀ। ਸਾਡਾ ਪਿੰਡ ਸੇਵੇ ਵਾਲਾ ਜੀ, ਮੋਟੀ ਖੁਰਦ।
ਹਾਂਜੀ।
ਸਾਡੇ ਨਾ ਜੀ ਚਾਚੇ ਨੇ ਤਕਸੀਮ ਦਾ ਕੇਸ ਕੀਤਾ ਸੀਗਾ, ਰੂਪ ਸਿੰਘ ਨੇ।
ਹੂੰ ਹੂੰ
ਸਾਡੇ ਬਾਬੇ ਵਰਗੇ ਤਿੰਨ ਭਰਾ ਸੀਗੇ। ਸਾਨੂੰ ਜ਼ਮੀਨ ਜਿੰਨੀ ਆਉਂਦੀ ਆ ਉਸ ਵਾਸਤੇ ਸਹੀ ਵਾਹੀ ਜਾਂਦੇ ਜੀ।
ਹੂੰ
ਉਹ ਚ ਤਕਸੀਮ ਚ ਤੋੜ ਮਰੋੜ ਕਰਾ ਕੇ ਨਕਸ਼ੇ ਜੀ ਸਾਡੀਆਂ ਬਾਰਾਂ ਕਨਾਲਾਂ ਘਟਾਈ ਜਾਂਦੇ ਸਰ ਜੀ।
ਹੂੰ ਕੌਣ ਘਟਾ ਰਿਹਾ?
ਇਹ ਜਗਰੂਪ ਸਿੰਘ ਕੇਸ ਕੀਤਾ ਇਹਨੇ ਤਕਸੀਮ ਦਾ, ਜਿਹੜਾ ਇਹਨੇ ਕੇਸ ਕੀਤਾ ਗਾ, ਤੇ ਇਹਦੇ ਨਾਲ ਤਿੰਨ ਦੋ ਜਣੇ ਹੋਰ ਮਿਲੇ ਵੇ ਜੀ।
ਹੂੰ ਹੂੰ ਹੂੰ
ਇੱਕ ਤਾਂ ਬਠਿੰਡੇ ਤੋਂ ਆ, ਇਹ ਬਾਬੇ ਵਰਗੇ ਤਿੰਨ ਭਰਾ ਸੀਗੇ, ਇੱਕ ਦੇ ਦੋ ਗੁੱਡੀਆਂ ਸੀਗੀਆਂ, ਠੀਕ ਕੁੜੀਆਂ ਸੀਗੀਆਂ, ਸਾਡੀਆਂ ਭੂਆ ਲੱਗਦੀਆਂ ਜੀ।
ਹੂੰ
ਉਹ ਉਹ ਅਫਸਰਸ਼ਾਹੀ ਨਾਲ ਉਹਦੀ ਬਣਦੀ ਆ, ਉਹ ਸਾਡੇ ਨਾਲ ਧੱਕਾ ਕਰੀ ਜਾਂਦਾ ਜੀ।
ਹੂੰ ਕੀ ਧੱਕਾ ਕੀ ਹੋ ਰਿਹਾ ਹੈਗਾ? ਕੌਣ ਧੱਕਾ ਕਰ ਰਿਹਾ?
ਧੱਕਾ ਤਕਸੀਮ 'ਚ ਸਾਡੀ ਪੈਲੀ ਤੜਾ ਰਹੇ ਆ ਬਾਰਾਂ ਕਨਾਲਾਂ ਜੀ।
ਹਾਂਜੀ।
ਉਹਦਾ ਕਰਕੇ ਸਾਨੂੰ ਅਸੀਂ ਬਥੇਰਾ ਭੱਜ ਲਏ, ਬਥੇਰਾ ਕੋਈ ਕਰ ਲਿਆ, ਬਾਰਾਂ ਤੇਰਾਂ ਦਿਨ ਰੋਟੀ ਨਹੀਂ ਖਾਧੀ ਮੈਂ।
ਹੂੰ
ਸਾਡੇ ਪਿੰਡ ਵਾਲਿਆਂ ਨੂੰ ਪਤਾ ਸੀ ਤੂੰ ਅੱਜ ਮਰੇਗਾ ਕੱਲ੍ਹ ਮਰੇਗਾ। ਮੈਂ ਮਰਨਾ ਤਾਂ ਇੱਕ ਦਿਨ ਹੈਗਾ ਹੀ, ਅੱਜ ਮੈਂ ਇਹ ਫੈਸਲਾ ਲੈ ਕੇ ਚੜ੍ਹਿਆ ਵੀ ਇੱਥੋਂ ਉਤਰਦਾ ਨਹੀਂ, ਕੁਛ ਨਾ ਕੁਛ ਕਰਕੇ ਹੀ ਉਤਰੂੰਗਾ ਜੀ।
ਨਾਲ ਤੁਹਾਡੇ ਕੌਣ ਹੈਗੇ?
ਮੇਰੇ ਵਾਈਫ ਆ ਜੀ, ਮੇਰੇ ਘਰੋਂ ਜੀ।
ਜੀ।
ਹਾਂਜੀ।
ਨਹੀਂ, ਅ, ਜਿਹੜੇ ਤੁਸੀਂ ਕਾਨੂੰਗੋ ਵਗੈਰਾ ਨੂੰ ਮਿਲੇ?
ਕਾਨੂੰਗੋ ਨੂੰ ਸਾਰਾ ਕੁਛ ਮਿਹਨਤਾਂ ਕਰ ਲਈਆਂ ਜੀ ਅਸੀਂ।
ਹੂੰ
ਉਹ ਨਕਸ਼ੇ ਗਲਤ ਬਣਾ ਕੇ ਉਹਨੇ, ਸਿਕੰਦਰ ਸਿੰਘ ਕਾਨੂੰਗੋ ਚੰਦਭਾਨ, ਉਹਨੇ ਨਕਸ਼ੇ ਗਲਤ ਬਣਾ ਕੇ ਨਾ ਸਾਡੀ ਪੈਲੀ ਬਾਰਾਂ ਕਨਾਲਾਂ ਤੋੜੀ ਜਾਂਦਾ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਉਹ ਬਾਰਾਂ ਕਨਾਲਾਂ ਤਾਂ ਕਿੱਥੇ ਜਾਂਦੀਆਂ ਜੀ, ਬਾਰਾਂ ਮਰਲੇ ਨਹੀਂ ਕੋਈ ਜਰ ਸਕਦਾ ਤੱਕ ਜੀ।
ਕੋਈ ਤਹਿਸੀਲਦਾਰ ਨੂੰ ਮਿਲੇ, ਐਸਡੀਐਮ ਨੂੰ ਮਿਲੇ?
ਹਾਂਜੀ, ਮਿਲੇ ਆ ਸਾਰਾ ਕੁਛ ਜੀ।
ਹਾਂਜੀ।
ਉਹ ਤਹਿਸੀਲਦਾਰ ਦੇ ਧਿਆਨ 'ਚ ਲਿਆਂਦੀ ਆ, ਜੇ ਕੋਈ ਕਰਗੂ ਕਾਰਵਾਈ ਤਾਂ ਠੀਕ ਆ ਜੀ, ਨਹੀਂ ਆਈ ਸਕਦਾ ਅੱਜ ਆਖਰੀ ਫੈਸਲਾ ਕਰ ਚੁੱਕੇ ਹਾਂ ਜੀ।
ਹੂੰ ਬਿਲਕੁਲ ਜੀ। ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਏ ਹੈ?
ਹਾਂਜੀ, ਸਾਥਨ ਘਰ ਹੀ ਆਏ ਆ ਜੀ, ਬਸ ਧਰਵਾਸਾ ਦੇ ਕੇ ਮੁੜ ਜਾਂਦੇ ਆ, ਕਿਹੜਾ ਧਰਨਾ ਲਾਏ ਚੁਕਾਤਾ ਜੀ।
ਹੂੰ।
ਹੁਣ ਉੱਥੋਂ ਫੋਨ ਆਈ ਜਾਂਦੇ ਆ, ਕਹੀ ਜਾਂਦੇ ਐਂ ਕਰ ਲਓ, ਜਿਉਂ ਕਰ ਲਓ, ਪਰ ਮੈਨੂੰ ਨਹੀਂ ਲੱਗਦਾ ਕੁਝ ਬਣੂਗਾ।
ਹੂੰ।
ਅੱਜ ਪਤਾ ਮੇਰੀ ਅੰਤ ਹੀ ਆ ਦਿਨ ਜੀ ਮੇਰਾ।
ਬਿਲਕੁਲ ਜੀ।
ਹਾਂਜੀ, ਕੌਣ ਕਿਹਦਾ ਜੀ ਕਰਦਾ ਇੱਥੇ ਇੰਨੀ ਉੱਚੀ ਭਾਲੋ ਜੀ, ਦੱਸੋ।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ?
ਅਸੀਂ ਇਹ ਕਰਨਾ, ਸਾਡੇ ਤੇ ਜਿਹੜੇ ਨੇ ਕੇਸ ਕੀਤਾਗਾ, ਜੇ ਤਾਂ ਗਲਤ ਆ ਤਾਂ ਉਹਨਾਂ ਦੇ ਪਰਚਾ ਹੋਵੇ ਜੀ।
ਹੂੰ।
ਉਹਨਾਂ ਤੇ ਪਰਚਾ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਚਾਹੀਦੀ ਹੈ ਜੀ, ਤੇ ਸਾਡਾ ਜਿਹੜਾ ਹੱਕ ਆ ਸਾਨੂੰ ਮਿਲਣਾ ਚਾਹੀਦਾ। ਜੇ ਅਸੀਂ ਗਲਤ ਆ ਤੇ ਭਾਵੇਂ ਸਾਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਠੀਕ ਹੈ ਜੀ, ਇਹ ਗੱਲ ਹੈ।
ਠੀਕ ਹੈ ਜੀ।
ਹਾਂਜੀ, ਜੇ।
ਟੈਂਕੀ ਦੇ ਉੱਪਰ ਚੜੀ ਹੈ, ਕੀ ਹੈ ਪੂਰਾ ਮਾਮਲਾ?
ਆਪਾਂ ਨੂੰ ਇੱਕ ਮੈਸੇਜ ਆਇਆ ਸੀਗਾ ਕਿ ਜਿੱਦਾਂ ਸਰਾਵਾ ਪਿੰਡ ਦੇ ਲਾਗੇ ਟੈਂਕੀ ਦੇ ਉੱਪਰ ਇੱਕ ਜੋੜਾ ਉੱਪਰ ਚੜ ਗਿਆ ਤੇ ਧਰਨਾ ਲਾਇਆ ਸੀ ਇਹਨਾਂ ਨੇ, ਜੀਟੀ ਰੋਡ ਬਲੌਕ ਕੀਤਾ ਸੀਗਾ।
ਹਾਂਜੀ। ਜੀ।
ਮੌਕੇ ਤੇ ਆ ਕੇ ਪਹਿਲਾਂ ਧਰਨਾ ਚੁਕਾਇਆ ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਜ਼ਮੀਨ ਦਾ ਵਿਵਾਦ ਹੈਗਾ ਆ।
ਬਿਲਕੁਲ ਜੀ। ਜੀ।
ਤਹਿਸੀਲਦਾਰ ਸਾਹਿਬ ਆ ਰਹੇ ਆ, ਇਹਨਾਂ ਦੀ ਗੱਲਬਾਤ ਚੱਲਦੀ ਪਈ ਆ।
ਹਾਂਜੀ।
ਜੋ ਵੀ ਇਹਨਾਂ ਦੀ ਪ੍ਰੋਬਲਮ ਹੈਗੀ ਆ, ਉਹ ਮਸਲਾ ਹੱਲ ਕਰਨਗੇ।
ਠੀਕ ਹੈ।
ਸਰ, ਉਹ ਕਲਾਇੰਟ ਜਿਹੜਾ ਵਾਰ-ਵਾਰ ਮੰਗ ਕਰ ਰਿਹਾ ਕਿ ਮੇਰੇ ਨਾਲ ਧੱਕਾ ਹੋਇਆ, ਜਿਹਦੇ ਜਿਹੜੇ ਬੰਦੇ ਨੇ ਮੇਰੇ ਨਾਲ ਧੱਕਾ ਕੀਤਾ, ਕਹਿੰਦਾ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਉਹ ਦੇਖੋ, ਇਹ ਤਾਂ ਮਾਲ ਮਹਿਕਮੇ ਨੂੰ ਪਤਾ ਜਾਂ ਇਹਨਾਂ ਨੂੰ ਪਤਾ ਕੀ ਹੈ।
ਜੀ।
ਸਾਡੇ ਕੋਈ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਆਈ ਕੋਈ ਵੀ। ਸਾਡੇ ਕੋਈ ਕੰਪਲੇਂਟ ਆਈ ਤਾਂ ਤੁਹਾਨੂੰ ਦੱਸਾਂਗੇ।
ਠੀਕ ਹੈ sir, thank you sir.
Thank you sir.